ਉਸ ਤੋਂ ਬਾਅਦ ਮੈਨੂੰ ਇੰਨਾ ਯਾਦ ਹੈ ਕਿ ਜਦੋਂ ਅਹਿਮਦ ਅਲੀ ਖਾਨ ਨੇ ਇਹ ਪੈਲਸ ਬਣਾਇਆ ਹੈ, ਨਵਾਬ ਆਪਣੇ ਆਪ ਪੈਲਸ ਬਣਿਆ ਹੈ, ਉਹ ਫਿਰ ਇੱਥੋਂ ਹਾਥੀ ਉੱਪਰ ਜਾਂਦੇ ਹੁੰਦੇ ਸੀ। 1901 ਦੇ ਵਿੱਚ ਉਹ ਪੈਲਸ ਤਿਆਰ ਹੋਇਆ। ਹੁਣ ਇਹ ਜਿਹੜੀ ਕੀ ਕਹਿੰਦੇ ਹੁੰਦੇ ਨੇ, ਇਹ ਪੈਲਸ ਹੈਗਾ, ਇਹ ਪੈਲਸ ਦੀ ਵੀ ਖਸਤਾ ਹਾਲ ਹੋਈ ਹੋਈ ਹੈ। ਇੱਥੋਂ ਜਦੋਂ ਮੈਂ ਤਾਂ ਪੈਦਾ ਵੀ ਨਹੀਂ ਹੋਇਆ ਸੀ, ਤੇ ਉਸ ਤੋਂ ਬਾਅਦ ਉਹ ਜਦੋਂ ਇਹ ਤਿਆਰ ਕਰ ਰਹੇ ਸੀ, ਆਪਣੀ ਪੈਲਸ ਮਹਿਲ ਤਿਆਰ ਕਰ ਰਹੇ ਸੀ, ਇੰਨਾ ਕੁ ਮੈਨੂੰ ਪਤਾ ਹੈ ਕਿ ਇੱਥੋਂ ਇਹ 1901 ਦੇ ਵਿੱਚ ਜਦੋਂ ਪੈਲਸ ਤਿਆਰ ਹੋ ਗਿਆ, ਫਿਰ ਇੱਥੋਂ ਉਹ ਸ਼ਿਫਟ ਹੋ ਗਏ। ਇਹ ਮੰਤਰੀ ਵਗੈਰਾ ਆਉਂਦੇ ਸੀ, ਆਪਣਾ ਰੋਟੀਆਂ ਸੇਕਦੇ ਹੀ ਚਲੇ ਜਾਂਦੇ ਸੀ। ਬਸ ਇਹ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਇਹਨਾਂ ਦਾ ਮੇਰਾ ਮਤਲਬ ਇਹਨਾਂ ਨੇ ਧਿਆਨ ਦਿੱਤਾ ਹੀ ਨਹੀਂ ਹੈ।
ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲੇ ਦਾ ਜੋ ਇਤਿਹਾਸਕ ਜਗ੍ਹਾ ਹੈਗੀ ਆ, ਜਿੱਥੇ ਕਿ ਰਾਜੇ ਮਹਾਰਾਜੇ ਰਹਿ ਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਆ, ਜਿਸ ਨੂੰ ਕਿ ਸ਼ਹਿਰ ਦੇ ਲੋਕਾਂ ਵੱਲੋਂ ਪੁਰਾਣੇ ਕਿਲ੍ਹੇ ਦੇ ਨਾਲ ਜਾਣਿਆ ਜਾਂਦਾ ਹੈ, ਜਿਸ ਦਾ ਕਿ ਇਤਿਹਾਸ ਇਹ ਸ਼ਹਿਰ ਨਾਲ ਜੁੜਿਆ ਹੋਇਆ। ਇੱਥੇ ਕੀ ਵਿਰਾਸਤੀ ਲੋਕ ਜਿਹੜੇ ਪਹਿਲਾਂ ਰਾਜੇ ਮਹਾਰਾਜੇ ਹੁੰਦੇ ਸੀਗੇ ਆਪਣੇ ਸ਼ਹਿਰ ਦੇ ਵਿੱਚ, ਜਿਨ੍ਹਾਂ ਨੇ ਹਕੂਮਤ ਕੀਤੀ ਹੈ ਸ਼ਹਿਰ ਤੇ ਯਾਰ ਇਸ ਹਲਕੇ ਦੇ ਉੱਪਰ, ਉਹ ਇੱਥੇ ਰਹਿ ਕੇ ਆਪਣੀ ਜ਼ਿੰਦਗੀ ਪਰਿਵਾਰਾਂ ਸਮੇਤ ਬਤੀਤ ਕੀਤੀ ਆ, ਜਿਹੜਾ ਕਿ ਪੁਰਾਣਾ ਕਿਲ੍ਹਾ ਜਿਹਨੂੰ ਕਿਹਾ ਜਾਂਦਾ ਹੈ। ਪਰ ਹੁਣ ਜੇ ਆਪਾਂ ਦੇਖੀਏ ਇਸ ਜਗ੍ਹਾ ਦੀ ਜਿਹੜੀ ਹਾਲਾਤ ਹੈਗੇ ਨੇ ਉਹ ਬਹੁਤ ਤਰਸਯੋਗ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਸਾਂਭਿਆ ਨਹੀਂ ਗਿਆ। ਇਹਦੀਆਂ ਕੰਧਾਂ ਜਿਹੜੇ ਹੈਗੀਆਂ ਨੇਗੀਆਂ ਢਹੀਆਂ ਪਈਆਂ ਨੇ, ਜਿੰਨੇ ਕਿ ਇੱਥੇ ਯਾਦਗਾਰਾਂ ਉਹਨਾਂ ਦੀਆਂ ਬਣਾਈਆਂ ਗਈਆਂ ਸੀ, ਪਰ ਉਹ ਖਿੰਡੀਆਂ ਪਈਆਂ ਸਾਨੂੰ ਨਜ਼ਰ ਆਉਂਦੇ। ਸਾਰਾ ਜਿਹੜਾ ਇਹ ਕਿਲ੍ਹਾ ਹੈਗਾ ਛੋਟੀ ਇੱਟ ਦਾ, ਉਹਨਾਂ ਰਾਜੇ ਮਹਾਰਾਜਿਆਂ ਵੱਲੋਂ ਆਪਣਾ ਇਹ ਤਿਆਰ ਕਰਵਾਇਆ ਗਿਆ ਸੀਗਾ ਕਾਰੀਗਰਾਂ ਤੋਂ, ਪਰ ਇਹਦੀ ਤਰਸਯੋਗ ਹਾਲਾਤ ਦੇਖ ਕੇ ਕਿਤੇ ਨਾ ਕਿਤੇ ਜਿਹੜਾ ਬਾਹਰੋਂ ਬੰਦਾ ਕੋਈ ਸੈਲਾਨੀ ਦੇਖਣ ਵਾਸਤੇ ਆਉਂਦਾ, ਉਹਨੂੰ ਰੋਣਾ ਆਉਂਦਾ ਵੀ ਜਿਹੜੇ ਇਹ ਇੰਨੀ ਵਧੀਆ ਜਗ੍ਹਾ ਬਣਾਈ ਗਈ ਸੀ, ਉਹਨਾਂ ਦੀ ਯਾਦਗਾਰ ਬਣਾਈ ਸੀ ਮਲੇਰਕੋਟਲੇ ਦਾ, ਜਿਹਦੇ ਨਾਲ ਯਾਦਾਂ ਜੁੜੀਆਂ ਹੋਈਆਂ ਉਹਨਾਂ ਦੀਆਂ, ਉਹਦੇ ਹਾਲਾਤ ਅੱਜ ਇੰਨੇ ਤਰਸਯੋਗ ਕਿਉਂ ਹੋਏ ਨੇ? ਪ੍ਰਸ਼ਾਸਨ ਦਾ ਇਹਦੇ ਵੱਲ ਕਿਉਂ ਜਿਹੜਾ ਹੈਗਾ ਧਿਆਨ ਨਹੀਂ ਕੀਤਾ ਗਿਆ? ਇਹਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ, ਉਹਨਾਂ ਦੇ ਵੰਸ਼ ਦੇ ਵਿੱਚੋਂ ਸਾਡੇ ਨਾਲ ਜੁੜੇ ਹੋਏ ਨੇ। ਸਰ, ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਜਨਾਬ, ਮੈਂ ਮੁਹੰਮਦ ਜ਼ਫਰ ਨਾਮ ਹੈ ਮੇਰਾ, ਮੇਰੇ ਫਾਦਰ ਦਾ ਨਾਮ ਮਲਕ ਨੂਰ ਮੁਹੰਮਦ ਹੈ। ਸਾਡੀ ਜਿਹੜੀ ਦਾਦੀ ਸੀ ਮਹਿਮੂਦਾ ਬੇਗਮ ਸੀ, ਉਹ ਅਹਿਮਦ ਅਲੀ ਖਾਨ ਦੀ ਸਭ ਤੋਂ ਬੜੀ ਸਾਹਿਬਜ਼ਾਦੀ ਸੀ। ਨਵਾਬ ਥੇ ਜਿਹੜੇ ਬੜੇ ਇਹਨਾਂ ਦੇ ਫਾਦਰ ਥੇ। ਇਹ ਕਿਲ੍ਹਾ ਇਹ ਬਣਿਆ ਤਕਰੀਬਨ, ਇਹ ਮੇਰਾ ਜਿਹੜੀ ਨੌਲੇਜ ਹੈ ਤੇ ਇਹ ਸ਼ੇਰ ਮੁਹੰਮਦ ਖਾਨ ਤੋਂ ਵੀ ਅੱਗੇ ਦਾ ਹੈ। ਉਸ ਤੋਂ ਬਾਅਦ ਮੈਨੂੰ ਇੰਨਾ ਯਾਦ ਹੈ ਕਿ ਜਦੋਂ ਅਹਿਮਦ ਅਲੀ ਖਾਨ ਨੇ ਇਹ ਪੈਲਸ ਬਣਾਇਆ ਹੈ, ਨਵਾਬ ਆਪਣੇ ਆਪ ਪੈਲਸ ਬਣਿਆ ਹੈ, ਉਹ ਫਿਰ ਇੱਥੋਂ ਹਾਥੀ ਉੱਪਰ ਜਾਂਦੇ ਹੁੰਦੇ ਸੀ। 1901 ਦੇ ਵਿੱਚ ਉਹ ਪੈਲਸ ਤਿਆਰ ਹੋਇਆ। 1901 ਦੇ ਵਿੱਚ ਹੀ ਮੋਤੀ ਬਾਜ਼ਾਰ ਤਿਆਰ ਹੋਇਆ ਔਰ 1901 'ਚ ਹੀ ਕਾਲਜ ਤੇ ਆਪਣੇ ਸਟੇਸ਼ਨ ਤਿਆਰ ਹੋਇਆ। ਤੇ ਜਿਹੜੀ ਆਪਣੇ ਉਹਨਾਂ ਦੀ ਬੜੀ ਬੇਟੀ ਸੀ ਮਹਿਮੂਦਾ ਬੇਗਮ, ਉਹਨਾਂ ਨੇ ਇੱਕ ਦਿਨ ਦਾ ਮੇਰੇ ਫਾਦਰ ਨੂੰ ਲਿੱਤਾ ਹੋਇਆ ਗੋਦ। ਉਸ ਤੋਂ ਬਾਅਦ ਉਹ ਸਾਡੇ ਘਰ ਦੇ ਵਿੱਚ ਹੀ ਰਹੇ, ਸਾਰੀ ਪ੍ਰਾਪਰਟੀ ਸਾਡੇ ਨਾਮ ਲਾਈ। ਉਸ ਤੋਂ ਬਾਅਦ ਜਿਹੜਾ ਇਹ ਕਿਲ੍ਹਾ ਹੈਗਾ, ਇਹ ਬਹੁਤ ਖਸਤਾ ਹਾਲਤ ਹੋਈ ਪਈ ਹੈ ਇਹਦੀ ਕਿਲ੍ਹੇ ਦੀ।
ਹੁਣ ਇਹ ਜਿਹੜੀ ਕੀ ਕਹਿੰਦੇ ਹੁੰਦੇ ਨੇ, ਇਹ ਪੈਲਸ ਹੈਗਾ, ਇਹ ਪੈਲਸ ਦੀ ਵੀ ਖਸਤਾ ਹਾਲ ਹੋਈ ਹੋਈ ਹੈ। ਬਾਕੀ ਇਹ ਹੁਣ ਤੁਸੀਂ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਇਹ ਤੁਹਾਡੀ ਕੋਸ਼ਿਸ਼ ਹੈ।
ਇਹ ਜਿਹੜਾ ਅਸੀਂ ਦੇਖ ਰਹੇ ਹਾਂ, ਇਹ ਜਿਹੜਾ ਇੱਕ ਬਹੁਤ ਸੋਹਣੀ ਯਾਦਗਾਰ ਉਹਨਾਂ ਨਵਾਬਾਂ ਵੱਲੋਂ ਬਣਾਈ ਗਈ ਹੈਗੀ, ਇਹਦੇ ਵਿੱਚ ਕਿੰਨਾ ਚਿਰ ਰਹਿ ਕੇ ਉਹਨਾਂ ਨੇ ਜਿਹੜੀ ਆਪਣੀ ਜ਼ਿੰਦਗੀ ਬਸਰ ਕੀਤੀ ਆ, ਕਦੋਂ ਇੱਥੋਂ ਜਿਹੜੇ ਉਹਨਾਂ ਨੇ ਸਥਾਨ ਬਦਲੇ ਨੇ?
ਦੇਖੋ ਜੀ, ਮੈਨੂੰ ਇੰਨਾ ਕੁ ਪਤਾ ਹੈ ਕਿ ਉਹ ਇੱਥੋਂ ਜਦੋਂ ਮੈਂ ਤਾਂ ਪੈਦਾ ਵੀ ਨਹੀਂ ਹੋਇਆ ਸੀ, ਤੇ ਉਸ ਤੋਂ ਬਾਅਦ ਉਹ ਜਦੋਂ ਇਹ ਤਿਆਰ ਕਰ ਰਹੇ ਸੀ, ਆਪਣੀ ਪੈਲਸ ਮਹਿਲ ਤਿਆਰ ਕਰ ਰਹੇ ਸੀ, ਇੰਨਾ ਕੁ ਮੈਨੂੰ ਪਤਾ ਹੈ ਕਿ ਇੱਥੋਂ ਇਹ 1901 ਦੇ ਵਿੱਚ ਜਦੋਂ ਪੈਲਸ ਤਿਆਰ ਹੋ ਗਿਆ, ਫਿਰ ਇੱਥੋਂ ਉਹ ਸ਼ਿਫਟ ਹੋ ਗਏ, ਉੱਥੇ ਚਲੇ ਗਏ।
ਇਹ ਜਿਹੜਾ ਪੈਲਸ ਹੋਇਆ ਸੀਗਾ, ਕਿਹੜੀ ਜਗ੍ਹਾ ਤੇ ਤਿਆਰ ਹੋਇਆ, ਜਿਹੜੇ ਇੱਥੋਂ ਸ਼ਿਫਟ ਹੋਏ ਨੇ ਪੈਲਸ ਦੇ ਵਿੱਚ ਇਹ?
ਆਹ ਪੈਲਸ ਆਪਣੇ ਮੁਲਤਾਨੀ ਚੌਂਕ ਜਿਹੜਾ ਪੈਲਸ ਹੈਗਾ, ਉਹਦੇ ਬਿਲਕੁਲ ਸਾਹਮਣੇ।
ਹਾਂ, ਜਿੱਥੇ ਕਿ ਹੁਣ ਆਪਣੇ ਰਾਣੀ ਸਾਹਿਬ ਜਿਹੜੇ ਜਿਨ੍ਹਾਂ ਦਾ ਹੁਣ ਦੇਹਾਂਤ ਹੋਇਆ, ਉਹ ਰਹਿੰਦੇ ਸੀਗੇ।
ਮੁਨੱਬਰ ਨਿਸਾ ਲਾਸਟ ਬੇਗਮ ਸੀ।
ਹਾਂਜੀ, ਹਾਂਜੀ।
ਅਹਿਮਦ ਅਲੀ ਖਾਨ ਦੀਆਂ ਚਾਰ ਬੀਵੀਆਂ ਸੀ ਤੇ ਉਸ ਤੋਂ ਬਾਅਦ ਇਫਤਖਾਰ ਅਲੀ ਖਾਨ ਦੇ ਕੋਈ ਔਲਾਦ ਨਹੀਂ ਹੋਈ, ਉਹਨਾਂ ਦੀ ਵੀ ਚਾਰ ਬੀਵੀਆਂ ਸੀ।
ਜੇ ਦੇਖਿਆ ਜਾਵੇ, ਜਿਵੇਂ ਜਿਹੜੇ ਰਾਜੇ ਮਹਾਰਾਜੇ ਇਹਨਾਂ ਕਿਲ੍ਹੇ ਦੇ ਵਿੱਚ ਰਹਿੰਦੇ ਸੀ, ਉਹਨਾਂ ਦੇ ਜਾਣ ਦਾ ਰਸਤਾ ਜਿਹੜਾ ਹੈਗਾ ਸੁਣਨ ਦੇ ਵਿੱਚ ਆਇਆ ਵੀ ਸੁਰੰਗ ਦੇ ਵਿੱਚ ਦੀ ਜਿਹੜੇ ਉਹ ਜਾਇਆ ਕਰਦੇ ਸੀ।
ਨਹੀਂ, ਉਹ ਸੁਰੰਗ ਹੁੰਦੀ ਸੀ, ਜਾਂਦੇ ਵੀ ਹੁੰਦੇ ਸੀ ਤੇ ਬਾਕੀ ਇਹ ਰੋਡ ਵੀ ਸੀ ਜਿਹੜਾ ਕੱਚਾ ਬਣਿਆ ਹੋਇਆ ਸੀ ਰੋਡ, ਹਾਂਦਾ ਨਾਲਾ ਗੁਰਦੁਆਰਾ ਜਿੱਥੇ ਬਣਿਆ ਹੈ, ਇਹ ਉਧਰ ਨੂੰ ਉਹ ਜਾਂਦੇ ਹੁੰਦੇ ਸੀ। ਸੁਰੰਗ ਵੀ ਸੀ ਇੱਥੇ, ਇਹ ਨਹੀਂ ਮੈਨੂੰ ਪਤਾ ਵੀ ਸੁਰੰਗ ਕਿੱਥੇ ਹੈ, ਸੁਰੰਗ ਸੀ, ਉਹ ਜਾਂਦੇ ਹੁੰਦੇ ਸੀ।
ਜਿਹੜੇ ਆ ਜਿਵੇਂ ਦੇਖਦੇ ਆ ਸਾਹਮਣੇ ਉਹ ਬਣੇ ਹੋਏ ਨੇ, ਇਹ ਕੀ ਚੀਜ਼ਾਂ ਬਣਾਈਆਂ ਗਈਆਂ ਨੇ ਰਾਜਿਆਂ ਵੱਲੋਂ, ਤੁਹਾਨੂੰ ਇਹਦੇ ਬਾਰੇ ਨੌਲੇਜ ਹੋਊਗੀ?
ਇਹਦੇ ਬਾਰੇ ਨੌਲੇਜ ਨਹੀਂ ਹੈ, ਕੋਈ ਹੌਦ ਹੈ, ਕੋਈ ਹੈ, ਕੋਈ ਇਹਦੇ ਵਿੱਚ ਹਿਸਾਬ ਕਿਤਾਬ ਕਿ ਜਿਹੜੀ ਸੁਰੰਗ ਸੀ, ਹੋ ਸਕਦਾ ਇਹੀ ਰਸਤਾ ਹੋਵੇ।
ਤੁਹਾਡੇ ਮੁਤਾਬਕ ਜਿਹੜਾ ਇਸ ਕਿਲ੍ਹੇ ਦੇ ਵਿੱਚ ਮਹਾਰਾਜੇ ਦੇ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਨੇ ਇੱਥੇ ਆਪਣਾ ਜੀਵਨ ਬਸਰ ਕਰਕੇ ਗਈਆਂ ਹੈਗੀਆਂ ਨੇ?
ਮੇਰਾ ਖਿਆਲ ਹੈ ਜੀ ਇਹਦੇ ਵਿੱਚ ਤਕਰੀਬਨ ਅਹਿਮਦ ਅਲੀ ਖਾਨ ਤੋਂ ਪਹਿਲਾਂ ਕੋਈ ਪੰਜ ਛੇ ਪੀੜ੍ਹੀਆਂ ਇਸਤੇਮਾਲ ਕਰਕੇ ਚਲੀਆਂ ਗਈਆਂ।
ਤੁਹਾਡੇ ਕੁਛ ਨਾਂ ਯਾਦ ਹੋਣਗੇ ਉਹਨਾਂ ਦੇ ਮਾੜੇ ਮੋਟੇ ਵੀ ਜਿਹੜੇ ਇੱਥੇ ਰਹਿ ਕੇ ਗਏ ਨੇ?
ਇੱਕ ਤਾਂ ਸੀ ਮਹਿਬੂਬ ਅਲੀ ਖਾਨ ਤੇ ਇਬਰਾਹੀਮ ਅਲੀ ਖਾਨ ਤੇ ਉਸ ਤੋਂ ਬਾਅਦ ਫਿਰ ਅਹਿਮਦ ਅਲੀ ਖਾਨ, ਇੱਥੇ ਤੱਕ ਮੈਨੂੰ ਯਾਦ ਹੈ।
ਜਿਹੜੀ ਉਹਨਾਂ ਦੀ ਹੁਣ ਵਿਰਾਸਤੀ ਜਗ੍ਹਾ ਹੈਗੀ ਆ ਇਹ ਪੁਰਾਣੇ ਕਿਲ੍ਹੇ ਦੀ, ਇਹ ਜਿਹੜੀ ਬੰਜਰ ਬਣੀ ਪਈ ਆ, ਕੰਧਾਂ ਢਹੀਆਂ ਪਈਆਂ ਨੇਗੀਆਂ, ਇਹਦੇ ਵੱਲ ਕਦੇ ਸਰਕਾਰ ਨੇ ਜਿਵੇਂ ਕਹਿ ਲਈਏ ਵੀ ਇਤਿਹਾਸਕ ਸਥਾਨਾਂ ਨੂੰ ਸਾਂਭਣ ਦਾ ਜਿਨ੍ਹਾਂ ਨੇ ਸਰਕਾਰਾਂ ਨੂੰ ਜੁੰਮਾ ਚੱਕਿਆ, ਸਰਕਾਰਾਂ ਗੱਲਾਂ ਕਰਦੀਆਂ ਨੇ, ਕਦੇ ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਵੀ ਅਸੀਂ ਇਹਦਾ ਜਿਹੜਾ ਹੈਗਾ ਪੁਰਾਣੇ ਨਕਸ਼ੇ ਕਦਮ ਤੇ ਇਹਨੂੰ ਜਿਹੜਾ ਤਿਆਰ ਕਰਕੇ ਲਿਆ ਦਈਏ?
ਉਹਨਾਂ ਨੇ ਜੀ ਕੋਈ ਰਾਬਤਾ ਨਹੀਂ ਕਾਇਮ ਕੀਤਾ, ਬਸ ਆਉਂਦੇ ਸੀ ਚਲੇ ਜਾਂਦੇ ਸੀ, ਆਉਂਦੇ ਸੀ ਚਲੇ ਜਾਂਦੇ ਸੀ।
ਜਿਵੇਂ ਹੁਣ ਜਿਹੜਾ ਜਿੱਥੇ ਆਪਣੇ ਰਾਣੀ ਸਾਹਿਬਾ ਜਿਹੜੇ ਹੁਣ ਦੇ ਨਾਲ ਦੇਹਾਂਤ ਹੋਇਆ, ਉੱਥੇ ਵੀ ਕਹਿੰਦੇ ਸੀ ਵੀ ਅਸੀਂ ਉਹਨੂੰ ਉਸ ਯਾਦਗਾਰ ਨੂੰ ਵੀ ਸਜਾ ਕੇ ਰੱਖਾਂਗੇ, ਉਹਨੂੰ ਇੱਕ ਦੇਖਣਯੋਗ ਜਗ੍ਹਾ ਬਣਾਵਾਂਗੇ। ਕਿਤੇ ਨਾ ਕਿਤੇ ਤੁਹਾਡਾ ਕਿਸੇ ਜਿਵੇਂ ਆਪਣੇ ਲੋਕਲ ਸ਼ਹਿਰ ਦੇ ਇੱਥੋਂ ਦੇ ਮੰਤਰੀ ਵੀ ਹੁੰਦੇ ਨੇ, ਐਤਕੀ ਐਮਐਲਏ ਵੀ ਹੈਗਾ ਸਰਕਾਰਾਂ ਦੇ ਵਿੱਚ, ਹਰ ਵਾਰੀ ਸਰਕਾਰ ਦੇ ਵਿੱਚ ਆਪਣੇ ਸ਼ਹਿਰ ਦਾ ਇੱਕ ਕਹਿ ਲਓ ਮੁਹੰਮਦਨ ਨੁਮਾਇੰਦਾ ਹੁੰਦਾ ਜ਼ਰੂਰੀ ਆ, ਜੋ ਕਿ ਸਾਡੇ ਗੁਰੂਆਂ ਪੀਰਾਂ ਵੱਲੋਂ ਬਖਸ਼ਿਸ਼ ਕੀਤੀ ਗਈ ਆ।
ਜੀ।
ਕਿਉਂਕਿ ਹਾਂ ਦਾ ਨਾਅਰਾ ਮਾਰਨ ਕਰਕੇ ਗੁਰੂਆਂ ਪੀਰਾਂ ਵੱਲੋਂ ਬਖਸ਼ਿਸ਼ ਕੀਤੀ ਗਈ ਆ ਵੀ ਜਿਹੜਾ ਮਾਲੇਰਕੋਟਲਾ ਸ਼ਹਿਰ ਦਾ ਮੁਹੰਮਦਨ ਜਿਹੜਾ ਨਾਗਰਿਕ ਹੋਊਗਾ, ਉਹ ਇੱਥੋਂ ਸ਼ਹਿਰ ਦਾ, ਜਿਵੇਂ ਪਹਿਲਾਂ ਰਾਜੇ ਮਹਾਰਾਜੇ ਹੁੰਦੇ ਸੀਗੇ, ਨਵਾਬ ਹੁੰਦੇ ਸੀ, ਉਹ ਇੱਥੋਂ ਦਾ ਸ਼ਹਿਰ ਦਾ ਮੰਤਰੀ ਜਾਂ ਐਮਐਲਏ ਹਰ ਸਰਕਾਰ ਦੇ ਵਿੱਚ ਚੁਣਿਆ ਜਾਂਦਾ, ਘੱਟ ਗਿਣਤੀ ਜਿਹੜਾ ਕਹਿ ਲਈਏ ਆਪਾਂ ਚੁਣਿਆ ਜਾਂਦਾ। ਕਦੇ ਉਹਨਾਂ ਨੇ ਇਸ ਵਿਰਾਸਤ ਨੂੰ ਸਾਂਭਣ ਦਾ ਜਿਹੜਾ ਬੀੜਾ ਨਹੀਂ ਚੁੱਕਿਆ?
ਨਹੀਂ, ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਇਹ ਮੰਤਰੀ ਵਗੈਰਾ ਆਉਂਦੇ ਸੀ, ਆਪਣਾ ਰੋਟੀਆਂ ਸੇਕਦੇ ਹੀ ਚਲੇ ਜਾਂਦੇ ਸੀ ਬਸ। ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਇਹਨਾਂ ਦਾ ਮੇਰਾ ਮਤਲਬ ਇਹਨਾਂ ਨੇ ਧਿਆਨ ਦਿੱਤਾ ਹੀ ਨਹੀਂ ਇਹਨਾਂ ਨੇ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਤੁਸੀਂ ਇਹਦੇ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ, ਮੈਂ ਪਟਿਆਲੇ ਜਾ ਕੇ ਦੇਖ ਕੇ ਆਇਆ, ਆਪਣੇ ਨਾਭੇ ਜਾ ਕੇ ਦੇਖ ਕੇ ਆਇਆ, ਕਪੂਰਥਲੇ ਜਾ ਕੇ ਦੇਖ ਕੇ ਆਇਆ, ਉਹਨਾਂ ਨੇ ਬੜੀਆਂ ਠੀਕ ਠਾਕ ਕਰੀਆਂ ਹੋਈਆਂ ਨੇ। ਇੱਥੇ ਤਾਂ ਸਾਰੇ ਖੰਡਰ ਬਣਾ ਤੇ, ਇੱਥੇ ਤਾਂ ਸਾਰੇ ਆਪਣੇ ਆਪਣੇ ਰੋਟੀਆਂ ਸੇਕ ਰਹੇ ਆ, ਕਿਸੇ ਦਾ ਧਿਆਨ ਹੀ ਨਹੀਂ ਹੈ।
ਦੇਖੋ ਜੀ, ਇਹ ਜਿਹੜੇ ਹੈਗੇ ਨੇ ਆਪਣੇ ਮਾਲੇਰਕੋਟਲਾ ਰਿਆਸਤ ਦੇ ਜਿਹੜੇ ਸਾਡੇ ਹੈਗੇ ਸੀਗੇ ਰਾਣੀ ਸਾਹਿਬ, ਉਹਨਾਂ ਦੇ ਵੰਸ਼ ਦੇ ਵਿੱਚੋਂ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ, ਉਹਨਾਂ ਨੇ ਉਹਨਾਂ ਸਰਕਾਰ ਨੂੰ ਗੁਹਾਰ ਲਾਈ ਆ ਵੀ ਜਿਹੜੀਆਂ ਸਾਡੇ ਰਾਜਿਆਂ ਤੇ ਇਤਿਹਾਸਕ ਸਥਾਨ ਮਾਲੇਰਕੋਟਲੇ ਦੇ ਵਿੱਚ ਬਹੁਤ ਨੇ, ਜਿਵੇਂ ਕਿ ਲਾ ਲਈਏ ਇੱਕ ਸ਼ੀਸ਼ ਮਹਿਲ ਹੋ ਗਿਆ ਜਾਂ ਫਿਰ ਰਾਣੀ ਦਾ ਮਹਿਲ ਹੋ ਗਿਆ, ਜਿਹੜੇ ਹੁਣ ਸਾਡੇ ਰਾਣੀ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਜਿਨ੍ਹਾਂ ਦਾ ਦੇਹਾਂਤ ਹੋਇਆ, ਉਹਨਾਂ ਦਾ ਵੀ ਜਿਹੜਾ ਮਹਿਲ ਹੈਗਾ ਉਹ ਵੀ ਤਰਸਯੋਗ ਹਾਲਤ ਦੇ ਵਿੱਚ ਹੈਗਾ। ਇਹ ਜਿਹੜਾ ਤੁਹਾਨੂੰ ਜਿਹੜੇ ਸਥਾਨ ਤੇ ਤੁਹਾਨੂੰ ਦਿਖਾ ਰਿਹਾ, ਇਹ ਸ਼ਹਿਰ ਦਾ ਜਿਹੜਾ ਪੁਰਾਣਾ ਕਿਲ੍ਹਾ, ਜਿਹੜਾ ਕਿ ਬਹੁਤ ਹੀ ਇੱਕ ਸ਼ਹਿਰ ਦੀ ਜੜ੍ਹ ਲਾ ਲਓ ਆਪਾਂ ਕਹਿ ਲਈਏ, ਰਾਜਾ ਵੱਲੋਂ ਇੱਥੇ ਲਗਾਈ ਗਈ ਸੀ, ਜਿਹਦੀ ਹੁਣ ਤੁਹਾਨੂੰ ਮੈਂ ਹਾਲਤ ਮੇਰੇ ਸਹਿਯੋਗੀ ਨੂੰ ਕਹੂੰਗਾ ਵੀ ਕੰਧਾਂ ਦੀ ਹਾਲਤ ਦਿਖਾਈ ਜਾਵੇ, ਜਿਹੜੀ ਕਿ ਤਰਸਯੋਗ ਹਾਲਤ ਆ। ਅੰਦਰ ਵੜਨ ਲੱਗਿਆ ਵੀ ਜਿਹੜਾ ਹੈਗਾ ਇਸ ਜਗ੍ਹਾ ਤੇ ਡਰ ਲੱਗਦਾ। ਇਹ ਤਾਂ ਸਪੈਸ਼ਲੀ ਤੌਰ ਤੇ ਜਿਹੜੇ ਬੰਦੇ ਨੂੰ ਪਤਾ ਵੀ ਇਸ ਚੀਜ਼ ਦਾ, ਇਸ ਕਿਲ੍ਹੇ ਦਾ ਸ਼ਹਿਰ ਦੇ ਨਾਲ ਖਾਸ ਰਿਸ਼ਤਾ, ਜਿਹਦੇ ਨਾਲ ਸ਼ਹਿਰ ਬਚਿਆ ਹੋਇਆ, ਜਿਹਨੂੰ ਕਿ ਹੁਣ ਪੁਰਾਣੇ ਕਿਲ੍ਹੇ ਦੇ ਨਾਲ ਜਾਣਿਆ ਜਾਂਦਾ। ਤੁਹਾਨੂੰ ਟਾਈਮ ਸਮੇਂ-ਸਮੇਂ ਸਿਰ ਜਿਹੜਾ ਅਸੀਂ ਹੈਗੇ ਆ ਆਪਣੇ ਚੈਨਲ on air ਰਾਹੀਂ ਦਿਖਾਉਂਦੇ ਰਹਾਂਗੇ, ਸ਼ਹਿਰ ਮਾਲੇਰਕੋਟਲੇ ਦੇ ਇਤਿਹਾਸਕ ਸਥਾਨਾਂ ਦੇ ਕਰਾਵਾਂਗੇ ਦਰਸ਼ਨ, ਜਿਹੜੇ ਕਿ ਸਰਕਾਰਾਂ ਦੀ ਉਡੀਕ ਦੇ ਵਿੱਚ ਹੈਗੇ ਨੇ ਵੀ ਜਿਹੜੇ ਕਿ ਸਾਨੂੰ ਸਾਂਭ ਸੰਭਾਲ ਦੇ ਕਰਕੇ ਖੰਡਰ ਬਣੇ ਹੋਏ ਨੇ। ਅਸੀਂ ਵੀ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਾਂਗੇ ਵੀ ਸ਼ਹਿਰ ਮਾਲੇਰਕੋਟਲੇ ਦੇ ਇਤਿਹਾਸ ਨੂੰ, ਸ਼ਹਿਰ ਦੀ ਵਿਰਾਸਤ ਨੂੰ ਸਾਂਭਿਆ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾਵੇ ਵੀ ਸ਼ਹਿਰ ਮਾਲੇਰਕੋਟਲਾ ਸ਼ੁਰੂ ਦੇ ਵਿੱਚ ਜਦੋਂ ਵਸਿਆ ਤਾਂ ਰਾਜਿਆਂ ਮਹਾਰਾਜਿਆਂ ਵੱਲੋਂ ਇੱਥੋਂ ਜਿਹੜਾ ਆਪਣੇ ਸ਼ਹਿਰ ਨੂੰ ਵਸਾਇਆ ਗਿਆ ਸੀਗਾ, ਇੱਥੇ ਬਹਿ ਕੇ ਜਿਹੜੇ ਸ਼ਹਿਰ ਦੇ ਵੱਖ-ਵੱਖ ਪ੍ਰਕਾਰ ਦੇ ਫੈਸਲੇ ਜਿਹੜੇ ਉਹਨਾਂ ਵੱਲੋਂ ਕੀਤੇ ਜਾਂਦੇ ਸਨ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ, ਕੈਮਰਾ ਪਰਸਨ ਹਰਮਨ ਟੋਲਾ ਦੇ ਨਾਲ, ਦੇਖਦੇ ਰਹੋ ਚੈਨਲ on air.